ਤੁਹਾਨੂੰ ਵੀ ਪਤਾ ਘਰੇ ਕੋਈ ਛੱਡਣ ਵਾਲਾ ਹੁੰਦਾ ਨਹੀਂ। ਹੁਣ ਅਸੀਂ ਸਕੂਲ ਨਾ ਆਈਏ ਜਾਈਏ, ਇਹ ਤੇ ਗੱਲ ਗਲਤ ਹੈ। ਇਹ ਗੱਲ ਸਰਕਾਰ ਨੂੰ ਸਮਝਣੀ ਚਾਹੀਦੀ।
ਜਿਹੜੇ ਬੱਚੇ ਹੁਣ ਵੀ ਨਹੀਂ ਹਟ ਰਹੇ ਨੇ, ਉਹਨਾਂ ਦੇ ਮੌਕੇ ਤੇ ਜਿਹੜਾ ਚਲਾਨ ਵੀ ਕੀਤਾ ਜਾ ਰਿਹਾ। ਜਿਹੜੇ ਵਹੀਕਲ ਨੇ ਉਹ ਪੰਜਾਹ ਸੀਸੀ ਤੋਂ ਥੱਲੇ ਵਾਲੇ ਜਿਹੜੇ ਨੇ ਉਹ ਚਲਾ ਸਕਦੇ ਆ ਆਪਾਂ ਸਾਰੇ ਬੱਚੇ।
ਇਹ ਨਹੀਂ ਕਿਸੇ ਦੇ ਪਾਕਟ ਨਹੀਂ ਅਲਾਉ ਕਰਦੀ ਵੀ ਹੁਣੀ ਸਰਕਾਰ ਨੇ ਰੂਲ ਬਣਾਤਾ ਤੇ ਅਸੀਂ ਦੋ ਮਿੰਟਾਂ 'ਚ ਚੀਜ਼ ਲੈ ਆਈਏ। ਦੇਖੋ ਜੀ, ਭਾਵੇਂ ਸਾਡੀ ਉਮਰ ਛੋਟੀ ਹੈ, ਠੀਕ ਹੈ, ਬਟ ਤੁਹਾਨੂੰ ਵੀ ਪਤਾ ਘਰੇ ਕੋਈ ਛੱਡਣ ਵਾਲਾ ਹੁੰਦਾ ਨਹੀਂ। ਹੁਣ ਅਸੀਂ ਸਕੂਲ ਨਾ ਆਈਏ ਜਾਈਏ, ਇਹ ਤੇ ਗੱਲ ਗਲਤ ਹੈ। ਇਹ ਗੱਲ ਸਰਕਾਰ ਨੂੰ ਸਮਝਣੀ ਚਾਹੀਦੀ ਹੈ, ਬਿਲਕੁਲ ਸਮਝਣੀ ਚਾਹੀਦੀ ਹੈ।
ਪਰ ਅ, ਸਰਕਾਰ ਵੱਲੋਂ ਹੀ ਹਦਾਇਤਾਂ ਆਈਆਂ ਨੇ ਵੀ।
ਮੇਰਾ ਲਰਨਰ ਮੇਰਾ ਲਰਨਰ ਲਾਇਸੈਂਸ ਬਣਿਆ ਹੋਇਆ, ਉਹ ਅਸੀਂ ਇਹਨਾਂ ਨੂੰ ਦਿਖਾ ਵੀ ਦਿੱਤਾ। ਬਿਨਾਂ ਮੈਂ ਆਪਣੇ ਲਾਇਸੈਂਸ ਤੋਂ ਨਹੀਂ ਚਲਾ ਰਹੀ।
ਪਰ ਜਿਹੜੇ ਵਹੀਕਲ ਨੇ ਉਹ ਪੰਜਾਹ ਸੀਸੀ ਤੋਂ ਥੱਲੇ ਵਾਲੇ ਜਿਹੜੇ ਨੇ ਉਹ ਚਲਾ ਸਕਦੇ ਆ ਆਪਾਂ ਸਾਰੇ ਬੱਚੇ, ਹਨਾ? ਤੇ ਇਹ ਪੰਜਾਹ ਸੀਸੀ ਤੋਂ ਵੱਧ ਹੈ।
ਬਟ ਹੋਣਾ ਵੀ ਤਾਂ ਚਾਹੀਦਾ ਹੈ। ਇਹ ਨਹੀਂ ਕਿਸੇ ਦੇ ਪਾਕਟ ਨਹੀਂ ਅਲਾਉ ਕਰਦੀ ਵੀ ਹੁਣੀ ਸਰਕਾਰ ਨੇ ਰੂਲ ਬਣਾਤਾ ਤੇ ਅਸੀਂ ਦੋ ਮਿੰਟਾਂ 'ਚ ਚੀਜ਼ ਲੈ ਆਈਏ, ਠੀਕ ਹੈ।
ਤੇ ਕੀ ਲੱਗਦਾ ਕਿ ਜਿਹੜਾ ਰੂਲ ਲਾਗੂ ਕੀਤਾ ਗਿਆ ਇਸ ਤੋਂ ਸਟੂਡੈਂਟ ਸਹਿਮਤ ਨੇ ਜਾਂ ਨਹੀਂ?
ਸਟੂਡੈਂਟਸ ਤਾਂ ਨਹੀਂ ਸਹਿਮਤ ਨੇ ਆਬਵੀਅਸਲੀ। ਕਿਉਂ ਹੋਣਗੇ? ਕਿਉਂਕਿ ਇੰਨੀ ਜਨਤਾ ਹੈ ਸਾਰੀ, ਉਹ ਤੇ ਹੀ ਆਂਦੀ ਐਕਟਿਵਾ ਬਾਈਕ ਤੇ, ਉਹ ਕਿਉਂ ਰੁਕੂਗੀ?
ਹੁਣ ਤੁਹਾਡੇ ਕੋਲ ਡਾਕੂਮੈਂਟਸ ਹੈਗੇ ਨੇ ਸਾਰੇ?
ਹਾਂਜੀ, ਮੈਂ ਮੇਰੇ ਕੋਲ ਲਰਨਰ ਲਾਇਸੈਂਸ ਬਣਿਆ, ਮੈਂ ਇਹਨਾਂ ਨੂੰ ਸ਼ੋਅ ਵੀ ਕੀਤਾ ਉਹ।
ਹੂੰ, ਗੱਡੀ ਦੇ ਵਹੀਕਲਸ ਆਰਸੀ ਵਗੈਰਾ?
ਗੱਡੀ, ਹਾਂਜੀ, ਉਹ ਸਾਰਾ ਕੁਝ ਮੰਗਾ ਰਹੀ ਹੈ, ਮੈਂ ਦਿਖਾਉਂਗੀ, ਫਿਰ ਗੱਲ ਹੋਊ।
ਆਰਸੀ ਹੈਗੀ? ਠੀਕ। ਅ, ਹਾਂਜੀ ਸਰ, ਕੀ ਕੀ ਮਾਮਲਾ ਹੈਗਾ? ਹੈਗੇ ਡਾਕੂਮੈਂਟਸ ਹੈਗੇ ਨੇ ਇਹਨਾਂ ਦੇ?
ਨਹੀਂ ਜੀ, ਕੋਈ ਸ਼ੋਅ ਨਹੀਂ ਕੀਤਾ ਇਹਨਾਂ ਨੇ ਅਜੇ ਤੱਕ। ਹਾਂਜੀ, ਨਹੀਂ ਕੀਤਾ ਇਹਨਾਂ ਨੇ।
ਅੱਛਾ, ਮੈਂ ਕਹਿ ਰਹੇ ਨੇ ਲਾਇਸੈਂਸ ਸ਼ੋਅ ਕੀਤਾ ਹੈ ਮੈਂ।
ਆਰਸੀ ਦਿਖਾ ਦੇਣ, ਉਧਰ ਲੈ ਕੇ ਜਾਂਦੇ ਆ ਇਸੇ ਸਭ ਕੇ ਪਾਸ।
ਬੱਚੇ ਕਹਿੰਦੇ ਵੀ ਸ਼ੋਅ ਨਹੀਂ ਕੀਤਾ ਤੁਸੀਂ।
ਹੁਣੇ ਦਿਖਾਇਆ ਫੋਨ 'ਚ।
ਫੋਨ 'ਚ ਕਹਿੰਦੇ ਦਿਖਾਇਆ ਸੀ।
ਕਿਉਂਕਿ ਇਹ ਮੇਰਾ ਕੱਲ੍ਹ ਹੀ ਬਣ ਗਿਆ।
ਨਹੀਂ ਦਿਖਾਇਆ ਗਿਆ, ਨਹੀਂ ਦਿਖਾਇਆ।
ਕੀ ਗੱਲ ਹੋ ਗਈ ਅੰਕਲ? ਹੁਣੇ ਤਾਂ ਤੁਹਾਨੂੰ
ਠੀਕ ਹੈ ਨਾ?
ਦਿਖਾ ਦਿਖਾ ਦਿਓ ਬੱਚੇ, ਹੁਣ ਹੁਣ ਦਿਖਾ ਦਿਓ
ਆਰਸੀ ਦਿਖਾ ਦਿਓ, ਆਰਸੀ ਦਿਖਾ ਦਿਓ,
ਦਿਖਾ ਰਹੀ ਹੈ, ਉਹ ਮੇਰੇ ਸਿਸਟਰ
ਤੁਸੀਂ। ਹਾਂ, ਦਿਖਾ
ਆਰਸੀ ਦਿਖਾ ਦਿਓ।
ਦਿਖਾ ਰਹੀ ਹੈ।
ਦਿਓ, ਦਿਖਾ ਦਿਓ, ਦਿਖਾ ਦਿਓ, ਕਿਉਂਕਿ ਕਾਗਜ਼ 'ਚ ਜਿਹੜੇ ਡਾਕੂਮੈਂਟਸ ਨੇ ਉਹ ਬਹੁਤ ਜ਼ਰੂਰੀ ਨੇ। ਤੇ ਅੰਡਰ ਏਜ ਬੱਚਿਆਂ ਦੇ ਚਲਾਨ ਜਿਹੜੇ ਨੇ ਉਹ ਹੋਣੇ ਸ਼ੁਰੂ। ਪਿੱਛੇ ਦਿਨ ਖਬਰ ਨਸ਼ਰ ਹੋਈ ਸੀ। ਲਗਾਤਾਰ ਅ, ਕਾਫੀ ਜਿਹੜੇ ਅ, ਪੁਲਿਸ ਪ੍ਰਸ਼ਾਸਨ ਅਵੇਅਰਨੈਸ ਵੀ ਫੈਲਾ ਰਹੀ ਹੈ ਕਿ ਹੁਣ ਜਿਹੜੇ ਅੰਡਰ ਏਜ ਬੱਚੇ ਨੇ ਉਹਨਾਂ ਨੂੰ ਵਹੀਕਲਸ ਘਰ ਵਾਲੇ ਨਾ ਲੈ ਕੇ ਦੇਣ, ਕਿਉਂਕਿ ਜਿਸ ਦੇ ਨਾਲ ਬਹੁਤ ਸਾਰੇ ਹਾਦਸੇ ਜਿਹੜੇ ਨੇ ਉਹ ਅ, ਲਗਾਤਾਰ ਅ, ਵੱਧਦੇ ਨਜ਼ਰ ਆਉਂਦੇ ਨੇ। ਤਾਂ ਉਸ ਨੂੰ ਲੈ ਕੇ ਪੰਜਾਬ ਪੁਲਿਸ ਵੱਲੋਂ ਜਿਹੜਾ ਉਪਰਾਲਾ ਕੀਤਾ ਗਿਆ ਤੇ ਹੁਣ ਕੋਈ ਵੀ ਘਰ ਦੇ ਜਾਂ ਮਾਪਿਓ ਨੇ ਉਹ ਆਪਣੇ ਬੱਚੇ ਨੂੰ ਵਹੀਕਲ ਦੇਣ ਤੋਂ ਪਹਿਲਾਂ ਸੋਚ ਲੈਣ, ਕਿਉਂਕਿ ਉਹ ਹੁਣ ਜੇ ਬਾਹਰ ਨਿਕਲਦੇ ਨੇ, ਵਹੀਕਲ ਲੈ ਕੇ ਸਕੂਲਾਂ ਤੋਂ ਬਾਹਰ ਜਾਂਦੇ ਨੇ ਤੇ ਪੁਲਿਸ ਪ੍ਰਸ਼ਾਸਨ ਦੇ ਡੀਕੇ ਜੇ ਚੜ੍ਹਦੇ ਨੇ ਅੰਡਰ ਏਜ ਬੱਚੇ, ਤਾਂ ਉਹਨਾਂ ਦਾ ਚਲਾਨ ਹੋਣਾ ਹੀ ਹੋਣਾ ਹੈ। ਤਾਂ ਦੇਖ ਸਕਦੇ ਹੋ ਕਿ ਜਿਹੜੇ ਚਲਾਨ ਨੇ ਉਹ ਕੀਤੇ ਜਾ ਰਹੇ ਨੇ ਪੁਲਿਸ ਪ੍ਰਸ਼ਾਸਨ ਵੱਲੋਂ। ਲਗਾਤਾਰ ਸਕੂਲਾਂ ਦੇ ਵਿੱਚ ਜਾ ਜਾ ਕੇ ਜਿਹੜੀ ਅਵੇਅਰਨੈਸ ਵੀ ਫੈਲਾਈ ਜਾ ਰਹੀ ਹੈ ਪੰਜਾਬ ਪੁਲਿਸ ਵੱਲੋਂ। ਤੇ ਉਹ ਦੂਜੇ ਪਾਸੇ ਜਿਹੜੇ ਬੱਚੇ ਹੁਣ ਵੀ ਨਹੀਂ ਹਟ ਰਹੇ ਨੇ, ਉਹਨਾਂ ਦੇ ਮੌਕੇ ਤੇ ਜਿਹੜਾ ਚਲਾਨ ਵੀ ਕੀਤਾ ਜਾ ਰਿਹਾ। ਤਾਂ ਹੁਣ ਜੇ ਮਾਪਿਓ ਆਪਣੇ ਬੱਚੇ ਨੂੰ ਵਹੀਕਲ ਦਿੰਦੇ ਨੇ ਤੇ ਉਹਨਾਂ ਦੀ ਉਮਰ ਜਿਹੜੀ ਅਠਾਰਾਂ ਸਾਲ ਤੋਂ ਘੱਟ ਹੈ, ਤੇ ਉਹ ਆਪਣੇ ਬੱਚਿਆਂ ਨੂੰ ਵਹੀਕਲ ਨਾ ਦੇਣ, ਕਿਉਂਕਿ ਹੁਣ ਉਹਨਾਂ ਜੇ ਪੁਲਿਸ ਦੇ ਡੀਕੇ ਚੜ੍ਹਦੇ ਨੇ ਤਾਂ ਉਹਨਾਂ ਦਾ ਚਲਾਨ ਹੋਣਾ ਹੀ ਹੋਣਾ ਹੈ ਤੇ ਉਸ ਤੋਂ ਬਾਅਦ ਪੇਰੈਂਟਸ ਨੂੰ ਵੀ ਖੱਜਲ ਖੁਆਰ ਹੋਣਾ ਪਏਗਾ। ਸਰ, ਕਿੰਨੇ ਚਲਾਨ ਕਰ ਚੁੱਕੇ ਹੁਣ ਤੱਕ?
ਹਜੇ ਸ਼ੁਰੂ ਕਰੇ ਨੇ।
ਹੈ ਦੋ ਤਿੰਨ, ਲਗਭਗ ਦੋ ਚਲਾਨ ਹੋ ਗਏ ਨੇ, ਬਾਕੀ ਹੁਣ ਕਰ ਰਹੇ ਹਾਂ।
ਹੂੰ।
ਹਾਂਜੀ,
ਲੱਗਦਾ ਸਰ ਅਵੇਅਰਨੈਸ ਲਗਾਤਾਰ ਸਕੂਲਾਂ ਦੇ ਵਿੱਚ ਵੀ ਜਾ ਜਾ ਕੇ ਤੁਸੀਂ ਅਵੇਅਰਨੈਸ ਫੈਲਾਈ ਹੈ ਕਿ ਬੱਚਿਆਂ ਨੂੰ, ਉਹਦਾ ਅਸਰ ਹੋਇਆ ਕੋਈ?
ਅਸੀਂ ਪਹਿਲਾਂ ਪਿਛਲਾ ਮਹੀਨਾ ਪਿਛਲਾ ਮਹੀਨਾ ਅਵੇਅਰਨੈਸ 'ਤੇ ਲਾਇਆ, ਬਹੁਤ ਅਸਰ ਹੋਇਆ, ਕਾਫੀ ਅਸਰ। ਕਈ ਬੱਚਿਆਂ, ਕਈ ਪੇਰੈਂਟਸ ਨੇ ਬਹੁਤ ਵਧੀਆ ਕੀਤਾ, ਆਪਣੇ ਬੱਚੇ ਨੂੰ ਛੱਡਣ ਆ ਗਏ, ਲੈਣ ਆ ਗਏ, ਅਤੇ ਹੁਣ ਬਾਕੀ ਕਾਫੀ ਪਰਸੈਂਟ ਦਾ ਫਰਕ ਪਿਆ।
ਹੂੰ।
ਫਿਰ
ਅੱਛਾ ਸਰ, ਕਿਹੜੇ ਵਹੀਕਲ ਚਲਾ ਸਕਦੇ ਨੇ ਬੱਚੇ, ਕਿਹੜੀ ਉਮਰ ਤੱਕ ਦੇ ਬੱਚੇ ਚਲਾ ਸਕਦੇ ਨੇ? ਕਿਉਂਕਿ ਬਹੁਤ ਸਾਰੇ ਇੱਥੇ ਆਉਂਦੇ ਇਲੈਕਟ੍ਰਿਕ ਵਹੀਕਲ ਹੁੰਦੇ ਆ, ਉਹਨਾਂ ਦੇ ਵੀ ਉਹ ਕਹਿੰਦੇ ਵੀ ਨਹੀਂ ਫੜਨਾ ਹੁਣ।
ਜੋ ਇਲੈਕਟ੍ਰਿਕ ਵਹੀਕਲ ਆ, ਪੰਜਾਹ ਸੀ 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 ਕੰਮ ਹੈ, ਉਹ ਚਲਾ ਸਕਦਾ ਬੱਚਾ।
ਹੂੰ
ਬੱਚਾ ਪਲੱਸ ਵਨ 'ਚ ਪੜ੍ਹਦਾ, ਪਲੱਸ ਟੂ 'ਚ ਪੜ੍ਹਦਾ, ਪੰਜਾਹ ਸੀ ਸੀ ਦੇ ਕੰਮ ਕਾ ਬੈਟਰੀ ਹੈਗੀ ਸਕੂਟਰੀ ਚਲਾ ਸਕਦੇ ਨੇ।
ਹੂੰ
ਪੰਜਾਹ ਸੀ ਸੀ ਕੰਮ ਹੋਵੇ, ਮਗਰ ਗੇਅਰ ਵਾਲੀ ਨਾ ਹੋਵੇ, ਉਹ ਨਹੀਂ ਚੱਲ ਸਕਦੀ।
ਹੂੰ।
ਹਾਂ,
ਤੇ ਅਠਾਰਾਂ ਸਾਲ ਤੋਂ ਜੇ ਘੱਟ ਹੋਏਗਾ ਉਹ ਵੀ ਨਹੀਂ ਚਲਾ ਸਕਦਾ।
ਨਹੀਂ ਚਲਾ ਸਕਦੇ।
ਤੇ ਇੱਕ ਪੇਰੈਂਟਸ ਨੂੰ ਵੀ ਜਿਹੜੀ ਸਜ਼ਾ ਦਾ ਪ੍ਰਦਾਨ ਕੀਤਾ ਗਿਆ ਸੀਗਾ ਵੀ ਪੱਚੀ ਹਜ਼ਾਰ ਰੁਪਏ ਜੁਰਮਾਨਾ ਹੋਊਗਾ, ਉਹ ਰੂਲ ਲਾਗੂ ਹੋ ਚੁੱਕਾ ਹੈ ਸਰ?
ਹਾਂ, ਚੱਲ ਰਹੇ ਨੇ ਉਹ ਵੀ।
ਹੋਣੇ।
ਹਾਂ,
ਹਾਂ ਸਰ, ਕਿਹੜਾ ਸਕੂਲ ਹੈ ਇਹ, ਕਿੱਥੇ ਖੜੇ ਆ?
ਇਹ ਆਈ ਪੀ ਸਕੂਲ ਆ।
ਅੱਛਾ, ਤੇ ਹੁਣ ਅ, ਅੱਗੋਂ ਵਾਸਤੇ ਕੀ ਅ, ਬੱਚਿਆਂ ਨੂੰ ਅਪੀਲ ਹੈਗੀ ਤੁਹਾਡੀ?
ਹਾਂ ਜੀ, ਨਹੀਂ ਸਮਝਾਇਆ ਵੈਸੇ ਪਹਿਲਾਂ ਵੀ ਆਲਰੇਡੀ ਇਹਨਾਂ ਨੂੰ ਸਾਰਿਆਂ ਨੂੰ ਸਕੂਲਾਂ ਦੇ ਵਿੱਚ ਅਸੀਂ ਅਵੇਅਰਨੈਸ ਕਰਕੇ ਗਏ ਆਪਣੇ ਸਾਡੇ ਐਜੂਕੇਸ਼ਨ ਸੈੱਲ ਆ, ਬਕਾਇਦਾ ਲੈਕਚਰ ਦੇ ਕੇ ਗਏ ਇਹਨਾਂ ਨੂੰ ਵੀ ਭਾਈ ਇਸ ਬੱਚਿਆਂ ਨੂੰ ਅਵੇਅਰ ਕਰੋ, ਕਿਉਂਕਿ ਕਾਫੀ ਬੱਚੇ ਨਿਆਣੇ ਬੱਚੇ ਨੇ ਵਿਚਾਰੇ, ਸੱਟ ਵਜੇ ਕੁਛ ਨਹੀਂ ਹੋਣਾ ਇਹਨਾਂ ਦੇ, ਅਤੇ ਕਾਫੀ ਫਰਕ ਪਿਆ।
ਹਾਂ ਹਾਂ ਹਾਂ। ਹੂੰ। ਕਿਉਂਕਿ ਬਹੁਤ ਸਾਰੇ ਐਕਸੀਡੈਂਟ ਜਿਹੜੇ ਹੁੰਦੇ ਨੇ, ਬਾਹਰ ਨਿਕਲ ਕੇ ਬੱਚੇ ਹੁੜਦੰਗ ਕਰਦੇ ਨੇ ਜਾਂ ਫਿਰ ਉਸ ਤਰ੍ਹਾਂ ਫਿਰ ਉਹ ਐਕਸੀਡੈਂਟ ਦਾ ਕਾਰਨ ਬਣ ਜਾਂਦੇ ਨੇ।
ਬਿਲਕੁਲ ਵੀ ਸਟੰਟ ਕਰਦੇ ਫਿਰ ਬੱਚੇ ਛੋਟੇ ਹੁੰਦੇ, ਉਹ ਉਹਨਾਂ ਨੂੰ ਗਾਈਡ ਕਰੀਦਾ ਵੀ ਨਹੀਂ ਕੰਮ ਕਰਨਾ।
ਹੂੰ
ਕਾਫੀ ਫਰਕ ਪਿਆ ਇਹਦਾ। ਹੁਣ ਅੰਡਰ ਏਜ ਦੇ ਬੱਚਿਆਂ ਦਾ ਚਲਾਨ ਦਾ ਪਤਾ ਲੱਗਾ, ਉਹ ਲੋਕ ਕਾਫੀ ਅਵੇਅਰ ਹੋ ਗਏ।
ਹੂੰ ਹੂੰ
ਕਾਫੀ ਘੱਟ ਵਹੀਕਲ ਮਿਲ ਰਹੇ ਨੇ ਅੰਡਰ ਬੱਚਿਆਂ ਨੇ, ਨਹੀਂ ਤਾਂ ਅੱਗੇ ਪਹਿਲਾਂ ਬਹੁਤ ਬੱਚੇ ਸੀਗੇ ਜਿਹੜੇ।
ਹੂੰ ਹੂੰ। ਇਸ ਤੋਂ ਪਹਿਲਾਂ ਨਾਕੇ ਦੇ ਕਿੰਨੇ ਚਲਾਨ ਕੀਤੇ ਸੀ? ਅੱਜ ਤਾਂ ਤੁਸੀਂ ਕਹਿ ਰਹੇ ਹੋ ਵੀ ਦੋ ਕੀਤੇ ਆ, ਵੀ ਲੱਗਦਾ ਵੀ ਘੱਟ ਰਿਹਾ।
ਸਾਡੇ ਇਕੱਲੇ ਸ਼ੁਰੂ ਤੋਂ ਸੀਗੇ ਅਤੇ ਸਾਡਾ ਮਤਲਬ ਨਾਕਾ ਨਾਕਾ ਕਿਤੇ ਦਾ ਐਡਜਸਟਮੈਂਟ ਨਹੀਂ ਨਾ, ਅਤੇ ਪਰਸੋਂ ਵੀ ਕੀਤੇ ਚਲਾਨ ਸੀ, ਹੁਣ ਤਿੰਨ ਲਗਾਤਾਰ ਕਰ ਰਹੇ ਹਾਂ।
ਹਾਂ ਹਾਂ। ਹੂੰ।